ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲਾਸਟ ਵੀਡੀਓ ਆਪਾਂ ਪਾਈ ਸੀਗੀ ਜਿਹਦੇ ਵਿੱਚ ਆਪਾਂ ਪੰਜ ਪੁਆਇੰਟ ਦੱਸੇ ਸੀ ਜਿਹਦੇ ਨਾਲ ਸਟੂਡੈਂਟ ਸੇਵਿੰਗ ਕਰ ਸਕਦਾ ਸਟੂਡੈਂਟ ਲਾਈਫ ਦੇ ਵਿੱਚ, ਜਿਹੜੇ ਚੀਜ਼ਾਂ ਸਾਨੂੰ ਪਤਾ ਨਹੀਂ ਲੱਗਦੀਆਂ ਕਈ ਕਈ ਸਾਲ। ਮੈਂ ਆਪਦੇ ਐਕਸਪੀਰੀਅੰਸ ਤੋਂ ਪੰਜ ਪੁਆਇੰਟ ਦੱਸੇ ਸੀ, ਤੁਸੀਂ ਜਾ ਕੇ ਦੇਖ ਸਕਦੇ ਹੋ, ਬਾਹਲੀ ਵੱਡੀ ਵੀਡੀਓ ਨਹੀਂ ਹੈਗੀ। ਅੱਜ ਦੀ ਵੀਡੀਓ ਬੇਸਿਕ ਜਿਹੀ ਹੈ ਨਾ, ਪਰ ਇਹ ਲੋਕਾਂ ਦੇ ਸਵਾਲ ਹੁੰਦੇ ਜਿਹੜੇ ਇੰਡੀਆ ਤੋਂ ਚੜ੍ਹਨ ਲੱਗਦੇ ਆ ਉੱਥੋਂ ਅਤੇ ਇੱਥੇ ਆ ਕੇ ਪਤਾ ਨਹੀਂ ਹੁੰਦਾ ਵੀ ਕੀ ਸਮਾਨ ਨਾਲ ਲੈ ਕੇ ਆਉਣਾ, ਕੁੜੀਆਂ ਮੁੰਡੇ ਦੋਨਾਂ ਲਈ। ਜਿਹਦਾ ਵੀ ਵੀਜ਼ਾ ਆ ਗਿਆ ਅਤੇ ਉਹ ਦੇਖਦਾ ਵੀ ਯਾਰ, ਕਿਉਂਕਿ ਕਈ ਵਾਰ ਬੰਦਾ ਐਕਸਟਰਾ ਚੱਕ ਲਿਆਉਂਦਾ ਜਾਂ ਕਈ ਵਾਰੀ ਲੋੜ ਨਹੀਂ ਹੁੰਦੀ ਜਾਂ ਕਈ ਵਾਰੀ ਚੀਜ਼ਾਂ ਰਹਿ ਜਾਂਦੀਆਂ ਨੇ, ਪਤਾ ਨਹੀਂ ਹੁੰਦਾ ਵੀ ਉੱਥੇ ਕੀ ਸਿਸਟਮ ਹੈ ਨਾ। ਸੋ ਵੈਸੇ ਤਾਂ ਮੋਸਟਲੀ ਲੋਕ ਇੱਥੇ ਜਿਹੜੇ ਆਏ ਹੁੰਦੇ ਨੇ, ਬਾਅਦ 'ਚ ਪਤਾ ਲੱਗਦਾ ਵੀ ਯਾਰ ਆਹ ਚੀਜ਼ਾਂ ਦਾ ਲੋੜ ਹੀ ਨਹੀਂ ਸੀਗੀ ਨਾ। ਸੋ ਬੇਸਿਕਲੀ ਇਹ checklist ਤੁਸੀਂ ਬਣਾ ਸਕਦੇ ਹੋ ਜੀ, ਤੁਸੀਂ ਲਿਖ ਸਕਦੇ ਹੋ ਪੇਪਰ ਕਾਪੀ 'ਤੇ, ਜੇ ਤੁਹਾਡਾ ਵੀਜ਼ਾ ਆ ਗਿਆ ਤੁਸੀਂ ਕਿਹੜਾ ਕਿਹੜਾ ਸਮਾਨ ਲੈ ਕੇ ਆਉਣਾ। ਸਭ ਤੋਂ ਪਹਿਲਾਂ ਡਾਕੂਮੈਂਟਸ ਤੁਹਾਡੇ ਜਿਹੜੇ ਜ਼ਰੂਰੀ ਹੁੰਦੇ ਨੇ। ਜੇ ਤੁਹਾਡੀ ਮੈਰਿਜ ਹੋਈ ਹੋਈ ਹੈ ਇੱਥੇ, ਤੁਹਾਡਾ ਹਸਬੈਂਡ ਆਇਆ ਜਾਂ ਤੁਹਾਡੀ ਵਾਈਫ, ਤਾਂ ਮੈਰਿਜ ਸਰਟੀਫਿਕੇਟ ਨਾਲ ਚਾਹੀਦਾ। ਜਿਹੜੀ ਮੈਂ ਗਲਤੀ ਕੀਤੀ ਸੀ, ਮੈਂ ਕਾਲਜ ਦੀਆਂ ਰਸਿਪਟਾਂ ਬਾਏ ਹੈਂਡ ਨਹੀਂ ਲੈ ਕੇ ਆਇਆ ਸੀ, ਫੋਨ ਦੇ ਵਿੱਚ ਸੀਗਾ, ਉਸ ਕਰਕੇ ਮੈਨੂੰ ਰੁਕਣਾ ਪਿਆ ਸੀ ਉੱਥੇ ਕਾਫੀ ਟਾਈਮ, ਪਰ ਉਹਨਾਂ ਨੇ ਮੈਨੂੰ ਜਾਣ ਦਿੱਤਾ ਸੀ। ਕਾਲਜ ਦੀਆਂ ਰਸੀਦਾਂ ਤੁਹਾਡੇ ਕੋਲੇ ਹੋਣ ਜੋ ਤੁਹਾਡੇ ਏਜੰਟ ਤੋਂ ਤੁਸੀਂ ਲਈਆਂ ਹੋਣ। ਅਗਲੀ ਗੱਲ ਹੈਗੀ ਹੈ ਜੀ, ਡਾਕੂਮੈਂਟ ਸਾਰੇ ਬਾਏ ਹੈਂਡ ਹੋਣ। ਤੁਹਾਡਾ ਜਿਹੜਾ ਤੁਸੀਂ ਟੈਂਥ ਪਲੱਸ ਟੂ ਕੋਈ ਡਿਗਰੀ ਕੀਤੀ ਹੈ ਸਾਰੇ 'ਤੇ ਕੋਈ ਵੀ ਡਾਕੂ ਲੈਮੀਨੇਸ਼ਨ ਨਾ ਕਰਾਇਓ, ਇਹ ਮੇਰੀ ਰਿਕੁਐਸਟ ਆ। ਇੰਡੀਆ ਦੇ ਵਿੱਚ ਕਰਾਏ ਹੁੰਦੇ ਨੇ ਆਪਣੇ, ਪਰ ਉਹ ਤੋਂ ਅਵੋਇਡ ਕਰਿਓ ਕਿਉਂਕਿ ਡਾਕੂਮੈਂਟਸ ਲੈਮੀਨੇਸ਼ਨ ਦਾ ਕੋਈ ਫਾਇਦਾ ਨਹੀਂ ਹੁੰਦਾ। ਅਤੇ ਲੈਮੀਨੇਸ਼ਨ ਵਾਲਾ ਚੱਕਰ ਪੈ ਜਾਂਦਾ ਪੁਰਾਣੇ ਡਾਕੂਮੈਂਟ। ਇੱਥੇ ਆ ਕੇ ਥੋੜ੍ਹਾ ਜਿਹਾ ਲੈਮੀਨੇਸ਼ਨ, ਜੇ ਤੁਸੀਂ ਮੈਰਿਜ ਸਰਟੀਫਿਕੇਟ ਲੈਮੀਨੇਸ਼ਨ ਨਾ ਕਰਾਇਓ ਹੈ ਨਾ, ਬੇਨਤੀ ਇਹੀ ਆ। ਅਤੇ ਇਹ ਪਹਿਲਾਂ ਤੁਹਾਡੀ ਇੱਕ ਫਾਈਲ ਹੋਣੀ ਚਾਹੀਦੀ ਜਿਹਦੇ ਸਾਰੇ ਡਾਕੂਮੈਂਟ, ਟਿਕਟ, ਪਾਸਪੋਰਟ, ਬਾਕੀ ਸਾਰੇ ਟੈਂਥ ਪਲੱਸ ਟੂ ਸਾਰੇ ਡਾਕੂਮੈਂਟ, ਉਹਨਾਂ ਦੀ ਇੱਕ ਫੋਟੋ ਕਾਪੀ ਅਟੈਸਟਡ ਹੋਣੀ ਚਾਹੀਦੀ ਤੁਹਾਡੇ ਵੱਲੋਂ। ਨਾਲ ਤੁਸੀਂ ਆਪਦਾ ਇੰਡੀਆ ਵਾਲਾ ਲਾਇਸੈਂਸ ਜ਼ਰੂਰ ਲੈ ਕੇ ਆਇਓ, ਇਹ ਮਸਟ ਆ ਜੇ ਇੰਡੀਆ ਦੇ ਵਿੱਚ ਲਾਇਸੈਂਸ ਹੈਗਾ, ਕਿਉਂਕਿ ਇੱਥੇ ਆ ਕੇ ਤੁਸੀਂ ਜੇ ਲਾਇਸੈਂਸ ਲੈਣਾ ਤੁਹਾਨੂੰ ਉਹਦੀ ਬਹੁਤ ਲੋੜ ਪੈਣੀ ਹੈ। ਬਾਅਦ ਦੇ ਵਿੱਚ ਬੰਦਾ ਕਰਾਉਂਦਾ ਰਹਿੰਦਾ ਹੈ ਨਾ ਵੀ ਸਪੀਡ ਪੋਸਟ ਵਗੈਰਾ, ਉਹ 'ਤੇ ਖਰਚਾ ਹੁੰਦਾ ਵਾਧੂ ਦਾ ਐਵੇਂ। ਅਗਲੀ ਗੱਲ ਹੈਗੀ ਹੈ ਜੀ, ਤੁਸੀਂ ਆਪਾਂ ਰਸੋਈ ਤੋਂ ਸ਼ੁਰੂ ਕਰਦੇ ਹਾਂ। ਜਿਹੜੇ ਬੇਸ਼ੱਕ ਤੁਸੀਂ ਇੱਥੇ ਆ, ਤੁਸੀਂ ਇੱਕ ਕੁੱਕਰ ਤੁਹਾਡਾ ਹੋਣਾ ਚਾਹੀਦਾ ਤਿੰਨ ਕਿੱਲੋ ਵਾਲਾ ਜਾਂ ਪੰਜ ਕਿੱਲੋ ਵਾਲਾ, ਛੋਟਾ ਕੁੱਕਰ ਲੈ ਲਓ ਜੇ ਤੁਸੀਂ ਇੱਕ ਬੰਦੇ ਹੋ ਨਾ। ਇੱਕ ਕੁੱਕਰ ਹੋਣਾ ਚਾਹੀਦਾ ਅਤੇ ਨਾਲ ਦੋ ਟੋਪੀਏ, ਜਿਹਦੇ ਵਿੱਚ ਇੱਕ ਵਿੱਚ ਚਾਹ ਹੋਵੇ ਅਤੇ ਇੱਕ ਵਾਲਾ ਸਬਜ਼ੀ ਵਾਲਾ। ਅਤੇ ਉਹ ਸਾਰਾ ਹੁੰਦਾ ਆਪਣਾ ਚਕਲਾ ਵੇਲਣਾ ਹੋ ਗਿਆ, ਇੱਕ ਚਾਹ ਪੋਣੀ ਹੋ ਗਈ ਅਤੇ ਇੱਕ ਥਾਲ, ਕੌਲੀ, ਚਮਚਾ, ਪੂਰੀ ਕਿੱਟ, ਇੱਕ ਕੱਪ ਚਾਹ ਵਾਲਾ, ਇਹ ਚੀਜ਼ਾਂ ਜੋੜੀਆਂ। ਇੱਕ ਹੋਰ ਚੀਜ਼ ਮੈਂ ਖਾਸ ਕਰਕੇ ਕਹਿਣਾ ਵੀ ਬੱਚੇ ਇੱਥੇ ਆਉਂਦੇ ਨੇ, ਉਹਨਾਂ ਨੂੰ ਜਲਦੀ ਜਲਦੀ ਸਵੇਰੇ ਹੈ ਨਾ ਖਾਣਾ ਬਣਾਉਣ ਦੇ ਵਿੱਚ ਟੈਂਸ਼ਨ, ਇੱਕ ਜੂਸਰ ਛੋਟਾ ਜਿਹਾ ਆਉਂਦਾ ਹੁਣ ਮਾਰਕੀਟ ਦੇ ਵਿੱਚ, ਤੁਸੀਂ ਉਹ ਲਿਆ ਸਕਦੇ ਹੋ। ਬੱਚਾ ਸਵੇਰੇ ਉੱਠ ਕੇ ਆਪਦਾ ਜੂਸ ਬਣਾ ਕੇ ਜੂਸਰ ਦੇ ਵਿੱਚ ਪੈਕ ਕਰਕੇ ਲਿਜਾ ਸਕਦਾ। ਫਿਰ ਗੱਲ ਆ ਜਾਂਦੀ ਲੋਅਰਾਂ ਟੀ ਸ਼ਰਟਾਂ ਦੀ। ਇੱਥੇ ਲੋਅਰਾਂ ਦੀ ਬਹੁਤ ਪ੍ਰੋਬਲਮ ਨੇ, ਖੁੱਲ੍ਹੇ ਪੰਚ ਵਾਲੀਆਂ ਲੋਅਰਾਂ ਨਹੀਂ ਮਿਲਦੀਆਂ ਥੱਲੋਂ, ਇੰਡੀਆ ਦੇ ਵਿੱਚੋਂ ਮਿਲ ਜਾਂਦੀਆਂ ਨੇ। ਅਸੀਂ ਉੱਥੋਂ ਆ ਜਾਂਦੇ ਹਾਂ ਇੱਥੇ ਆ ਕੇ। ਜੇ ਤਾਂ ਤੁਸੀਂ ਹੁਣ ਮਈ ਇਨਟੇਕ 'ਚ ਆ ਰਹੇ ਹੋ, ਜੇ ਹੁਣ ਮਤਲਬ ਮੂਹਰੇ ਸਿਆਲ ਆ ਰਹੇ ਨੇ, ਸੋ ਕੱਪੜੇ ਮੋਟੇ ਲੈ ਕੇ ਆਇਓ ਹੁਣ, ਕਿਉਂਕਿ ਮੈਂ ਵੀ ਇਹ ਵੀਡੀਓ ਬਣਾ ਰਿਹਾ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ। ਸੋ ਬੇਸਿਕਲੀ ਮੂਹਰੇ ਅਕਤੂਬਰ ਨਵੰਬਰ ਸਿਆਲ ਆਉਣ ਲੱਗਿਆ, ਤੋਂ ਲੋਅਰਾਂ ਥੋੜ੍ਹੀਆਂ ਜਿਹੀਆਂ ਉਸ ਹਿਸਾਬ ਨਾਲ, ਕਿਉਂਕਿ ਜੇ ਕੰਮ 'ਤੇ ਜਾਣਾ ਤੁਸੀਂ ਨਾ, ਲੋਅਰਾਂ ਟੀ ਸ਼ਰਟਾਂ ਹੋ ਗਈਆਂ ਤੁਹਾਡੀਆਂ, ਤੁਸੀਂ ਪੰਜ ਪੰਜ ਪੇਅਰ ਲਿਆ ਸਕਦੇ ਹੋ। ਬੇਸਿਕਲੀ ਇੱਥੇ ਆ ਕੇ ਫਿਰ ਤੁਹਾਡੀ ਚੋਇਸ ਬਦਲਦੀ ਰਹਿੰਦੀ ਹੈ, ਰੰਗ ਰੰਗ ਉੱਥੇ ਇੱਥੇ ਗੂੜ੍ਹੇ ਪਾਉਂਦੇ ਆ ਲੋਕ ਹੈ ਨਾ। ਲੋਅਰਾਂ ਖੁੱਲ੍ਹੇ ਪਾਂਚੇ ਵਾਲੀਆਂ, ਟੀ ਸ਼ਰਟਾਂ ਜ਼ਿਆਦਾਤਰ ਪੂਰੀ ਬਾਂਹ ਵਾਲੀ, ਕਿਉਂਕਿ ਜ਼ਿਆਦਾਤਰ ਇੱਥੇ ਤੁਹਾਨੂੰ ਪਤਾ ਹੀ ਆ ਬਾਹਾਂ ਕਾਲੀਆਂ ਹੋ ਜਾਂਦੀਆਂ, ਧੁੱਪ ਬੜੀ ਗੰਦੀ ਜਿਹੀ ਹੈ ਨਾ।
ਅਤੇ ਪੈਂਟ ਸ਼ਰਟ ਤੁਸੀਂ ਜੀਨਾਂ ਦੋ ਲਿਆਇਓ, ਬਾਕੀ ਸ਼ਰਟਾਂ ਲੈ ਆਇਓ, ਟੀ ਸ਼ਰਟਾਂ ਲੈ ਆਇਓ, ਇਹ ਹੈਗੀਆਂ ਨੇ। ਇਸ ਤੋਂ ਬਿਨਾਂ ਰਜਾਈ ਰਜਾਈ ਜਾਂ ਕੰਬਲ ਵੈਕਿਊਮ ਕਰਾ ਲਿਓ, ਉਹਦੇ ਨਾਲ ਜਗ੍ਹਾ ਘੱਟ ਰੋਕਦਾ, ਅਤੇ ਇੱਕ ਨਾਲ ਸਿਰਹਾਣਾ, ਇਹ ਵੈਕਿਊਮ ਕਰਾ ਕੇ। ਅਤੇ ਉਸ ਤੋਂ ਬਿਨਾਂ ਜੀ ਆਪਦੇ ਅੰਡਰਗਾਰਮੈਂਟ ਅਤੇ ਆਪਦਾ ਜਿਹੜਾ ਆਪਣੀਆਂ ਜਰਾਬਾਂ ਹੁੰਦੀਆਂ, ਜਰਾਬਾਂ ਦੇ ਪੇਅਰ ਲੈ ਆਇਓ ਹੈ ਨਾ, ਇੱਥੇ ਕਿਉਂਕਿ ਤੁਹਾਨੂੰ ਪਤਾ ਹੀ ਆ, ਸੱਤ ਅੱਠ ਪੇਅਰ ਲੈ ਆਇਓ। ਸ਼ੂਜ਼ ਦੋ ਲੈ ਕੇ ਆਇਓ, ਇੱਕ ਸਪੋਰਟਸ ਆਪਦਾ ਕੋਈ ਜਿੰਮ ਜੁੰਮ ਜਾਣ ਨੂੰ ਅਤੇ ਇੱਕ ਆਪਦੇ ਹੈਗੇ ਨੇ ਜੀ ਦੂਜੇ ਬੂਟ। ਬਾਕੀ ਮੈਂ ਤੁਹਾਨੂੰ ਕਹੂੰਗਾ ਸਨੋ ਸ਼ੂ ਤੁਸੀਂ ਇੱਥੇ ਆ ਕੇ ਲਿਓ, ਇੰਡੀਆ ਦੇ ਵਿੱਚੋਂ ਇੰਨਾ ਪਤਾ ਨਹੀਂ ਲੱਗਦਾ, ਇੱਥੇ ਆ ਕੇ ਤੁਹਾਨੂੰ ਲਿਓ। ਅਤੇ ਜੈਕਟ ਨਾਲ ਮਾੜਾ ਮੋਟਾ ਕੋਟ ਲੈ ਆਇਓ ਆਪਦਾ, ਬਾਕੀ ਜਿਹੜੀ ਵਿੰਟਰ ਜੈਕਟ ਆ ਤੁਸੀਂ ਇੱਥੇ ਲਿਓ, ਵਾਲਮਾਰਟ 'ਚੋਂ ਮੈਂ ਰੈਫਰ ਕਰੂੰਗਾ, ਵਾਲਮਾਰਟ 'ਚੋਂ ਜਾਂ ਹੋਰ ਕਿਤੋਂ ਵੀ ਤੁਸੀਂ ਜੇ ਲਾ ਸਕਦੇ ਹੋ ਨਾ, ਮਾਰਕਸ 'ਚੋਂ ਲੈ ਲਿਓ, ਸੌ ਡੇਢ ਸੌ ਦੀ ਆ ਜਾਂਦੀ ਆ, ਵਾਲਮਾਰਟ 'ਚੋਂ ਵੀ, ਕ੍ਰੈਡਿਟ ਹਰ ਇੱਕ 'ਤੇ ਆ ਜਾਂਦੀ ਆ। ਵਿੰਟਰ ਜੈਕਟ ਤੁਸੀਂ ਇੱਥੇ ਆ ਕੇ ਲਿਓ। ਇਹ ਕੋਟ ਪੈਂਟ ਜਿਹੜੇ ਹੈਗੇ ਨੇ, ਕੋਟ ਵਗੈਰਾ, ਬਾਕੀ ਜੇ ਤੁਸੀਂ ਬਲੇਜ਼ਰ ਕੋਟ ਪੈਂਟ ਤੁਸੀਂ ਇੱਕ ਅੱਧਾ ਲੈ ਆਇਓ ਜੇ ਵਿਆਹ ਸ਼ਾਦੀ students ਨੂੰ ਪਹਿਲੇ ਦੋ ਤਿੰਨ ਸਾਲ ਤੱਕ ਕਿਸੇ ਦੇ ਨਹੀਂ ਆਉਂਦੀ। ਮੈਂ ਲੈ ਕੇ ਆਇਆ ਸੀ, ਕਦੇ ਕੰਮ ਹੀ ਨਹੀਂ ਆਏ, ਸੋ ਮੈਨੂੰ ਲੱਗਦਾ ਉੱਤੇ ਪੈਸੇ ਲਾਉਣ ਦੀ ਕੋਈ ਫਾਇਦਾ, ਇੱਥੋਂ ਮਿਲ ਜਾਂਦਾ ਪੰਜਾਹ ਸੌ ਦਾ ਸਮਾਨ ਤਾਂ ਸਾਰਾ ਕੈਨੇਡਾ 'ਚੋਂ ਮਿਲ ਜਾਂਦਾ। ਪਰ ਤੁਸੀਂ ਇਹ ਮੰਨ ਕੇ ਚੱਲਿਓ ਵੀ ਪਹਿਲੇ ਤੁਸੀਂ ਦੋ ਤਿੰਨ ਮਹੀਨੇ ਨਾ ਖਰਚਾ ਕਰੋ ਨਾ, ਉਹਦੀ ਜੇਬ 'ਚੋਂ ਪੈਸੇ ਬਚਾਓ, ਉਸੇ ਨਾਲ ਹੀ ਤੁਹਾਡਾ ਅੱਗੇ ਸੇਵਿੰਗ ਹੋਣੀ ਆ। ਅਤੇ ਨਾਲ ਅਗਲਾ ਸਵਾਲ ਹੁੰਦਾ ਵੀ ਕੈਸ਼ ਕਿੰਨਾ ਲੈ ਕੇ ਆਈਏ। ਮੈਂ ਤੁਹਾਨੂੰ ਕਹੂੰਗਾ, ਮੈਂ ਤਾਂ ਥੋੜ੍ਹਾ ਹੀ ਲੈ ਕੇ ਆਇਆ ਸੀ, ਢਾਈ ਸੌ ਲੈ ਕੇ ਆਇਆ ਸੀ, ਪਰ ਹਜ਼ਾਰ ਡਾਲਰ ਕੈਸ਼ ਲੈ ਕੇ ਆਇਓ, ਉਹਦੇ ਨਾਲ ਤੁਹਾਡਾ ਪਹਿਲਾਂ ਤਾਂ ਰੈਂਟ ਚਲਾ ਜਾਊਗਾ ਨਾ, ਫਸਟ ਲਾਸਟ ਹਜ਼ਾਰ ਡਾਲਰ ਤੁਹਾਡਾ ਉੱਥੇ ਚਲਾ ਗਿਆ। ਉਸ ਤੋਂ ਬਿਨਾਂ ਤੁਸੀਂ ਮੈਂ ਕਹਿੰਦਾ ਵੀ ਬਾਰਾਂ ਤੇਰਾਂ ਸੌ ਡਾਲਰ ਲੈ ਕੇ ਆਇਓ ਨਾਲ, ਉਹ ਤੋਂ ਬਾਅਦ ਤੁਹਾਡਾ ਬੈਂਕ ਅਕਾਊਂਟ ਖੁੱਲ੍ਹ ਜੂ ਦੋ ਦਿਨਾਂ ਬਾਅਦ ਹੀ, ਉਹਦੇ ਨਾਲ ਤੁਹਾਨੂੰ ਦੋ ਹਜ਼ਾਰ ਡਾਲਰ ਮਿਲ ਜੂਗਾ ਜੀ ਆਈ ਸੀ ਵਾਲਾ, ਉਹਦੇ ਨਾਲ ਤੁਹਾਨੂੰ ਫਿਰ ਹੈਲਪ ਮਿਲ ਜੂ। ਕਿਰਾਂ ਤੁਸੀਂ ਹਜ਼ਾਰ ਡਾਲਰ ਕੈਸ਼ ਲੈ ਆਇਓ ਆਪਦਾ। ਨਾਲ ਤੁਸੀਂ ਆਪਦਾ ਚਾਰਜਿੰਗ ਪਲੱਗ ਦੂਜਾ ਲਿਆ ਸਕਦੇ ਹੋ ਇੰਡੀਆ ਵਾਲਾ, ਨਹੀਂ ਤਾਂ ਇੱਥੇ ਮਿਲ ਵੀ ਜਾਂਦਾ, ਪਰ ਨਾਲ ਉਹ ਲੈ ਸਕਦੇ ਹੋ। ਇੱਕ ਸ਼ੇਵਿੰਗ ਮਸ਼ੀਨ, ਜੇ ਇੱਥੇ ਦਾੜ੍ਹੀ ਦੂੜੀ ਕੱਟਦੇ ਹੋ ਨਾ, ਨਾਲ ਉਹ ਮਸ਼ੀਨ ਲੈ ਆਇਓ, ਟ੍ਰਿਮਰ ਵਗੈਰਾ। ਅਤੇ ਇਸ ਤੋਂ ਬਿਨਾਂ ਤੁਹਾਡਾ ਜਿਹੜਾ ਹੈਗਾ ਜੀ ਬੁਰਸ਼, ਚਾਕਲੇਟ, ਚਾਕਲੇਟ ਨਹੀਂ, ਬੁਰਸ਼ ਹੋ ਗਿਆ, ਕੋਲਗੇਟ ਵਗੈਰਾ, ਇੱਕ ਇੱਕ ਚੀਜ਼ ਹੈ ਨਾ ਨਾਲ ਲੈ ਆਇਓ। ਅਤੇ ਇਸ ਤੋਂ ਬਿਨਾਂ ਤੁਸੀਂ ਲੈ ਕੇ ਆਇਓ ਜੀ ਬੋਡੀ ਵਾਸ਼ ਇੱਕ ਸ਼ੀਸ਼ੀ, ਅਤੇ ਇੱਕ ਤੁਸੀਂ ਲੈ ਆਇਓ ਆਪਦਾ ਸ਼ੈਂਪੂ ਵਗੈਰਾ। ਸਮਾਨ ਸਾਰਾ ਮਿਲ ਜਾਂਦਾ ਇੱਥੋਂ, ਨੋ ਡਾਊਟ, ਪਰ ਤੁਸੀਂ ਉੱਥੋਂ ਆਪਦਾ ਲੈ ਕੇ ਆਇਓ, ਕਿਉਂਕਿ ਤੁਹਾਨੂੰ ਖਾਸ ਕਰਕੇ ਇੱਥੇ ਐਡਜਸਟ ਹੋਣ 'ਚ ਟਾਈਮ ਲੱਗਦਾ ਕੁੜੀਆਂ ਨੂੰ ਆਪਦੇ ਕੱਪੜਿਆਂ ਲਈ ਹੈ ਨਾ, ਇੱਥੇ ਥੋੜ੍ਹਾ ਜਿਹਾ ਪ ਪਤਾ ਨਹੀਂ ਲੱਗਦਾ। ਫਿਰ ਇੰਡੀਆ 'ਚ ਤੁਸੀਂ ਆਪਦੀ ਘਰ ਚੀਜ਼ ਲੈ ਆਇਓ ਅਤੇ ਉਸ ਤੋਂ ਬਾਅਦ ਤੁਸੀਂ ਇੱਥੇ ਆ ਕੇ ਜੋ ਮਰਜ਼ੀ ਲਈ ਚੱਲਿਓ, ਤੁਹਾਡੇ 'ਤੇ ਆ, ਪਰ ਪਹਿਲੇ ਜਿਹੜੇ ਹੈਗੇ ਨੇ ਦੋ ਤਿੰਨ ਮਹੀਨੇ ਆਪਦੇ ਸੇਵਿੰਗ ਰੱਖਿਓ। ਗੁਰੂ ਘਰ ਜਾਣਾ ਕੁੜਤੇ ਪਜਾਮੇ ਲੈ ਆਇਓ ਕੁੜੀਆਂ ਦੋ ਤਿੰਨ ਸੂਟ, ਬਾਕੀ ਇੱਥੇ ਗੁਰੂ ਘਰ ਬੰਦਾ ਜਾਂਦਾ ਹੀ ਆ ਸੂਟ ਪਾ ਕੇ ਇਸ ਐਤਵਾਰ, ਸੋ ਆਪਦੇ ਦੋ ਤਿੰਨ ਸੂਟ ਲੈ ਆਇਓ, ਦੋ ਤਿੰਨ ਕੁੜਤੇ ਪਜਾਮੇ। ਪੱਗਾਂ ਵਾਲੇ ਵੀਰਾਂ ਲਈ ਖਾਸ ਹੈਗਾ ਕਿ ਪੱਗਾਂ ਇੱਥੇ ਮਿਲ ਜਾਂਦੀਆਂ ਨੇ, ਮੈਂ ਕਹਿੰਦਾ ਵੀ ਇੰਨੀਆਂ ਪੱਗਾਂ ਨਾ ਲੈ ਕੇ ਆਇਓ ਕਿਉਂਕਿ ਪੱਗਾਂ ਇੰਨੀਆਂ ਮਹਿੰਗੀਆਂ ਨਹੀਂ ਹੈਗੀਆਂ। ਦੋ ਪੱਗਾਂ ਲੈ ਆਇਓ ਆਪਦੀਆਂ, ਦੋ ਪਰਨੇ ਆਪਦੇ, ਬਾਕੀ ਪੱਗਾਂ ਤੁਸੀਂ ਇੱਥੇ ਆ ਕੇ ਲੈ ਲਿਓ, ਸਾਰਾ ਕੁਛ ਮਿਲ ਜਾਂਦਾ। ਪੱਗਾਂ ਸੀਨ ਪਾ ਕੇ ਵਧੀਆ, ਬਹੁਤ ਸ਼ੋਪਸ ਨੇ, ਕੋਈ ਬਾਹਲਾ ਮਹਿੰਗਾ ਨਹੀਂ, ਦੋ ਡਾਲਰ ਪ ਪ੍ਰਤੀ ਮੀਟਰ ਕੱਪੜਾ। ਸੋ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ ਜੀ ਪੱਗਾਂ, ਕਿਉਂਕਿ ਜਗ੍ਹਾ ਬਾਹਲੀ ਰੋਕਦੀਆਂ ਨੇ ਬੈਗ ਦੇ ਵਿੱਚ। ਪੱਗਾਂ ਦੋ ਲਿਆਇਓ, ਇੱਥੇ ਆ ਕੇ ਲੈ ਲਿਓ। ਬਾਜ ਬੂਜ ਵਗੈਰਾ ਸਾਰਾ ਕੁਛ ਵੈਸੇ ਮਿਲ ਜਾਂਦਾ, ਪਰ ਨਾਲ ਲੈ ਆਇਓ ਕੋਈ ਨਾ। ਅਤੇ ਇਹ ਖਾਸ ਕਰਕੇ ਹੁਣ ਪੁੱਛਦੇ ਨੇ ਮੁੰਡੇ ਵੀ ਪੱਗਾਂ ਨਾਲ ਕਿੰਨੀਆਂ ਕੈਰੀ ਕਰ ਸਕਦੇ ਹਾਂ। ਕੈਰੀ ਤਾਂ ਭਾਵੇਂ ਦਸ ਕਰ ਲਓ, ਪਰ ਇੱਥੇ ਜਿਹੜੀ ਚੀਜ਼ ਸਸਤੀ ਮਿਲਦੀ ਆ ਉਹ ਉੱਥੋਂ ਬਾਹਲਾ ਚੱਕਣ ਦਾ ਫਾਇਦਾ ਨਹੀਂ।
ਪੱਗਾਂ ਤੁਸੀਂ ਨਾਲ ਪਾ ਸਕਦੇ ਹੋ ਜੀ। ਇਸ ਤੋਂ ਬਿਨਾਂ ਤੁਸੀਂ ਆਪਦਾ ਜਿਹੜਾ ਬੇਸਿਕਲੀ ਹੈਗਾ ਕੁੜਤੇ ਪਜਾਮੇ ਦੇ ਨਾਲ ਜੇ ਜੋੜੇ ਪਾਉਣੇ ਆ, ਇੱਥੇ ਤੁਹਾਨੂੰ ਮਹਿੰਗੀ ਮਿਲਦੀ ਹੈ ਜੁੱਤੀ। ਜੁੱਤੀ ਵੀ ਚਾਲੀ ਪੰਜਾਹ ਡਾਲਰਾਂ ਦੀ ਜੁੱਤੀ ਦੀ ਪੇਅਰ ਇੰਡੀਆ 'ਚ ਮੈਨੂੰ ਪਤਾ ਨਹੀਂ ਦੋ ਹਜ਼ਾਰ ਦੀ ਕਿ ਹਜ਼ਾਰ ਦੀ ਮਿਲਦੀ ਹੈ, ਕਿੰਨੇ ਦੀ ਮਿਲਦੀ ਆ। ਸੋ ਇਹ ਹੈਗੀਆਂ ਨੇ ਜੀ ਬੇਸਿਕ ਚੀਜ਼ਾਂ ਜਿਹੜੀਆਂ ਤੁਸੀਂ ਲੈ ਕੇ ਆਉਣੀਆਂ, ਇੱਕ ਤੌਲੀਆ ਆਪਦਾ ਹੈ ਨਾ, ਇਹ ਚੀਜ਼ਾਂ ਨੇ। ਬਾਥਰੂਮ ਵਾਲਾ ਸਟੱਫ ਹੋ ਗਿਆ, ਚਕਲਾ ਵੇਲਣਾ ਵਗੈਰਾ, ਰਸੋਈ ਵਾਲਾ ਥੋੜ੍ਹਾ ਥੋੜ੍ਹਾ ਸਮਾਨ, ਜੇ ਬੱਚੇ ਨੇ ਇਕੱਲੇ ਨੇ ਰਹਿਣਾ ਹਨਾ, ਓਬਵੀਅਸਲੀ ਆ ਕੇ ਸਿੱਖ ਲੂਗਾ ਉਹ। ਇੱਕ ਪਰਾਂਤ ਛੋਟੀ ਜਿਹੀ ਜਿਹਦੇ 'ਚ ਆਟਾ ਗੁੰਨ ਸਕਦਾ ਹੋਵੇ, ਕੱਦੂਕਾਸ਼ ਹੋ ਗਿਆ, ਇੱਦਾਂ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਜੀ ਤੁਸੀਂ ਲੈ ਕੇ ਆ ਸਕਦੇ ਹੋ। ਵੈਕਿਊਮ ਕਰਾ ਕੇ ਇੱਕ ਬੈਗ ਦੇ ਇਹਦੇ ਨਾਲ ਤੁਹਾਡਾ ਸਮਾਨ। ਹਾਂ, ਖਾਸ ਕਰਕੇ ਜਿਹੜੇ ਵੀਰ ਮੇਰੇ ਨਾਲ ਦਾਲਾਂ ਚੱਕ ਲਿਆਉਂਦੇ ਨੇ, ਨਾਲ ਚਾਹ ਪੱਤੀ ਲਿਆਉਂਦੇ ਨੇ, ਇੱਦਾਂ ਦੀਆਂ ਚੀਜ਼ਾਂ ਇੱਦਾਂ ਦੀਆਂ ਚੀਜ਼ਾਂ ਲਿਆਉਣ ਦੀ ਕੋਈ ਲੋੜ ਨਹੀਂ। ਮਸਾਲੇ ਹੋ ਗਏ, ਦਾਲਾਂ ਹੋ ਗਈਆਂ, ਇਹ ਤੁਹਾਨੂੰ ਇੱਥੋਂ ਗਰੋਸਰੀ ਸਟੋਰ 'ਚੋਂ ਮਿਲ ਜੂ, ਇੰਡੀਅਨ ਸਟੋਰ 'ਚੋਂ। ਨਾਲ ਕੈਰੀ ਕਰੋਗੇ ਉਹਦੀ ਕੋਈ ਪ੍ਰੋਬਲਮ ਨਾ ਆ ਜੇ ਬੈਗ ਦੇ ਵਿੱਚ। ਸੋ ਇਹ ਚੀਜ਼ਾਂ ਤੁਸੀਂ ਇੱਥੇ ਆ ਕੇ ਲਿਆਓ। ਸੁੱਕੀਆਂ ਦਾਲਾਂ ਹੋ ਗਈਆਂ, ਬਾਕੀ ਜਿਹੜੇ ਚਾਹ ਪੱਤੀ ਹੋਰ ਲਟਰਮ ਪਟਰਮ, ਤੁਹਾਨੂੰ ਸਾਰਾ ਕੁਛ ਇੱਥੋਂ ਮਿਲ ਜੂਗਾ। ਸੋ ਹੈਗੀ ਛੋਟੀ ਜਿਹੀ ਵੀਡੀਓ ਖਾਸ ਕਰਕੇ ਮੁੰਡਿਆਂ ਅਤੇ ਕੁੜੀਆਂ ਲਈ, ਦੋਨਾਂ ਲਈ। ਬੇਸਿਕਲੀ ਆਹੀ ਚੀਜ਼ਾਂ ਚਾਹੀਦੀਆਂ ਨੇ ਜੀ। ਮੇਕਅਪ ਮੂਕਅਪ ਜਿਹੜੇ ਕੁੜੀਆਂ ਕਰਦੀਆਂ ਨੇ ਉੱਥੋਂ ਲਿਆਇਓ ਮਾੜਾ ਮੋਟਾ, ਬਾਕੀ ਇਹ ਸਮਾਨ ਇੱਥੇ ਮਿਲ ਜਾਂਦਾ, ਸ਼ੋਪਰ 'ਚੋਂ ਮਿਲ ਜਾਂਦਾ। ਹੋਰ ਨੋ ਡਾਊਟ ਮਹਿੰਗਾ ਮਿਲਦਾ, ਜੇ ਤੁਸੀਂ ਲੈ ਕੇ ਆਉਣਾ ਲਿਆਇਓ ਇੰਡੀਆ ਤੋਂ। ਸੋ ਬਹੁਤ ਲੋਕਾਂ ਨੇ ਸਵਾਲ ਸੀ ਕਿ ਇੰਡੀਆ ਤੋਂ ਆਉਣ ਵੇਲੇ ਕਿਹੜੀ ਕਿਹੜੀ ਚੀਜ਼ਾਂ ਦੀ ਸ਼ੋਪਿੰਗ ਕਰੀਏ। ਸ਼ੋਪਿੰਗ ਲਈ ਤੁਸੀਂ ਬਹੁਤੇ ਮਹਿੰਗੇ ਕੱਪੜੇ ਲਿਆਉਣ ਦੀ ਲੋੜ ਨਹੀਂ ਜੀ, ਇੱਥੇ ਬ੍ਰਾਂਡ ਬਰੂੰਡ ਇੰਨੇ ਕੋਈ ਨੋਟ ਨਹੀਂ ਕਰਦਾ। ਇੰਡੀਆ ਦੇ ਵਿੱਚ ਕੀੜਾ ਸਾਲਾ ਬ੍ਰਾਂਡਾਂ ਦਾ, ਇੱਥੇ ਕੋਈ ਬ੍ਰਾਂਡ ਨਹੀਂ। ਮੈਂ ਤੁਸੀਂ ਅਜੇ ਤੱਕ ਕੋਈ ਬ੍ਰਾਂਡ ਪਾਇਆ ਦੇਖੇ ਨਹੀਂ ਹੋਣਾ। ਮੈਂ ਲੋਅਰਾਂ ਟੀ ਸ਼ਰਟਾਂ ਹੀ ਪਾਉਂਦਾ, ਅੱਜ ਕੁੜਤਾ ਪਜਾਮਾ ਪਾਇਆ, ਪਰਨਾ ਬੰਨ੍ਹੇ ਨਾਲ ਜੋੜੇ ਪਾਏ ਨੇ। ਇਹ ਜੋੜੇ ਮੈਂ ਲਏ ਸੀਗੇ ਦੋ ਹਜ਼ਾਰ ਉੱਨੀ ਦੇ ਵਿੱਚ, ਹਜੇ ਤੱਕ ਚੱਲੀ ਜਾਂਦੇ ਨੇ, ਦੇਖ ਵੀ ਸਕਦੇ ਹੋ, ਬਹੁਤ ਵਧੀਆ ਪਏ ਨੇ ਨੋਕਾਂ ਵਾਲੇ, ਬਹੁਤ ਘੈਂਟ ਆ, ਦੇਖ ਸਕਦੇ ਹੋ। ਬਹੁਤ ਚੱਲੇ ਨੇ, ਬਹੁਤ ਹੰਢਦੇ ਨੇ, ਕਿਉਂਕਿ ਬੰਦਾ ਐਤਵਾਰ ਨੂੰ ਪਾਉਂਦਾ, ਮੈਂ ਜ਼ਿਆਦਾਤਰ ਪਾ ਲੈਣਾ ਹੁੰਦਾ। ਸੋ ਬੇਸਿਕਲੀ ਆਹੀ ਚੀਜ਼ਾਂ ਨੇ ਜੀ। ਇਸ ਤੋਂ ਬਿਨਾਂ ਤੁਸੀਂ ਆਪਦੇ ਨਾਲ ਜਿਹੜਾ ਤੁਸੀਂ ਲੈਪਟਾਪ ਲੈਪਟਾਪ ਬਾਰੇ ਬਹੁਤ ਪੁੱਛਿਆ ਜਾਂਦਾ। ਲੈਪਟਾਪ ਅਤੇ ਫੋਨ ਦਾ ਮੈਂ ਇਹ ਕਹੂੰਗਾ ਕਿ ਜੇ ਤੁਸੀਂ ਲੈਪਟਾਪ ਤੁਸੀਂ ਲੈਣਾ, ਇੱਥੇ ਆ ਕੇ ਸੈਕਿੰਡ ਹੈਂਡ ਲੈ ਲਿਓ, ਤਿੰਨ ਚਾਰ ਸੌ ਡਾਲਰ ਦਾ ਮਿਲਦਾ। ਕਈ ਵਾਰੀ ਇੰਡੀਆ ਵਾਲਾ ਲੈਪਟਾਪ ਇੱਥੇ ਚੱਲਦਾ ਨਹੀਂ। ਮੇਰੇ ਵਾਲਾ ਚੱਲ ਗਿਆ ਸੀ, ਮੈਂ ਬਾਰਾਂ ਹਜ਼ਾਰ ਰੁਪਈਏ ਦਾ ਲਿਆ ਸੀ ਸੈਕਿੰਡ ਹੈਂਡ, ਉਹ ਹਜੇ ਤੱਕ ਵੀ ਚੱਲੀ ਜਾਂਦਾ, ਪਰ ਕਈ ਵਾਰੀ ਕੀ ਹੁੰਦਾ, ਚੱਲਦਾ ਨਹੀਂ। ਦੂਜੀ ਗੱਲ ਆ ਜਿਨ੍ਹਾਂ ਦੇ ਆਈਫੋਨ ਦਾ ਕੀੜਾ, ਆਈਫੋਨ ਵਾਲੇ ਇੰਡੀਆ ਤੋਂ ਹੀ ਲੈ ਆਇਓ, ਕਿਉਂਕਿ ਇੱਥੇ ਤੁਸੀਂ ਆ ਕੇ ਜ਼ੀਰੋ ਡਾਊਨ 'ਤੇ ਲੈ ਲੈਣੇ, ਫਿਰ ਕਿਸ਼ਤਾਂ ਜਾਂਦੀਆਂ ਨੇ ਦੋ ਢਾਈ ਸੌ, ਉਹ ਫਿਰ ਤੁਹਾਡੇ ਮਹਿੰਗੇ ਚੱਕਰ ਪੈ ਜਾਂਦੇ ਨੇ, ਤੁਹਾਡਾ ਚੌਵੀ ਮਹੀਨੇ ਜਾਂਦੀਆਂ ਤੁਹਾਡੀਆਂ ਕਿਸ਼ਤਾਂ, ਹੈ ਨਾ। ਸੋ ਮੈਂ ਤੁਹਾਨੂੰ ਕਹੂੰਗਾ ਵੀ ਬੇਸਿਕਲੀ ਤੁਸੀਂ ਇੰਡੀਆ ਤੋਂ ਆਈਫੋਨ ਲੈ ਲਿਓ, ਜਿਹੜਾ ਲੱਖ ਸਵਾ ਲੱਖ ਦਾ ਜੇ ਤੁਸੀਂ ਲੈ ਸਕਦੇ ਹੋ, ਜੇ ਕੀੜਾ ਹੈਗਾ। ਇੱਥੇ ਆ ਕੇ ਤੁਸੀਂ ਚਾਲੀ ਡਾਲਰ ਸਿਮ ਦੇ ਦੇਣੇ ਨੇ ਬਸ। ਇਹ ਨਿੱਕੇ ਨਿੱਕੇ ਖਰਚੇ ਨੇ, ਬਾਅਦ ਤੁਹਾਨੂੰ ਪ੍ਰੋਬਲਮ ਬਹੁਲੀ ਆਉਂਦੀ ਆ। ਸੋ ਆਹੀ ਚੀਜ਼ਾਂ ਨੇ ਜੀ, ਇਸ ਤੋਂ ਵੱਧ ਕੁਛ ਨਹੀਂ ਹੈਗਾ। ਜੇ ਕੋਈ ਚੀਜ਼ ਰਹਿ ਗਈ ਹੋਵੇ ਮੇਰਾ ਵੀਰ ਕਮੈਂਟ ਕਰ ਸਕਦਾ ਉਸ ਬਾਰੇ, ਜਾਂ ਤੁਹਾਨੂੰ ਪਤਾ ਹੋਣਾ ਹੋਵੇ, ਕੁੜੀਆਂ ਦੇ ਕੋਈ ਸਵਾਲ ਜਾਂ ਮੁੰਡਿਆਂ ਦੇ ਕੋਈ ਸਵਾਲ ਪੁੱਛਣਾ ਹੋਵੇ, ਤੁਸੀਂ ਕਮੈਂਟ ਬਾਕਸ ਕਰ ਸਕਦੇ ਹੋ, ਆਪਾਂ ਤੁਹਾਨੂੰ ਆਨਸਰ ਕਰ ਦਾਂਗੇ ਜੀ। ਆਹੀ ਅੱਜ ਦੀ ਵੀਡੀਓ ਆ ਜੀ, ਬਾਕੀ ਬੈਸਟ ਆਫ ਲੱਕ।